ਜ਼ਿਲ੍ਹਾ ਪਠਾਨਕੋਟ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੇ ਤੁਹਾਨੂੰ ਦੱਸ ਦਈਏ ਕਿ ਤੜਕਸਰ ਕਰੀਬ 11:00 11:30 ਵਜੇ ਦਾ ਸਮਾਂ ਜਦੋਂ ਜਲੰਧਰ ਨੈਸ਼ਨਲ ਹਾਈਵੇਅ ਦੇ ਉੱਤੇ ਮਾਇਕ ਮਾਜਨ ਉਰਫ ਮਿੱਠੂ ਦੇ ਉੱਤੇ ਕੁਝ ਮੋਟਰਸਾਈਕਲ ਸਵਾਰ ਵਿਅਕਤੀਆਂ ਦੇ ਵੱਲੋਂ ਜਿਹੜੀ ਗੋਲੀ ਚਲਾਈ ਗਈ ਸੀ ਜਿਸ ਦੀ ਹਾਲਤ ਜਿਹੜੀ ਹੈ ਕ੍ਰਿਟੀਕਲ ਦੱਸੀ ਜਾ ਰਹੀ ਹੈ ਤੁਹਾਨੂੰ ਦੱਸ ਦਈਏ ਜ਼ਿਲ੍ਹਾ ਪਠਾਨਕੋਟ ਦੀ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੇ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ ਉਹਨਾਂ ਨੂੰ ਪੁਲਿਸ ਵੱਲੋਂ ਜਿਹੜਾ ਨਾਮਜ਼ਦ ਕਰ ਲਿਆ ਗਿਆ ਜਿਨ੍ਹਾਂ ਦੀ ਪਛਾਣ ਜਿਹੜੀ ਹੈ ਸੰਦੀਪ ਕੁਮਾਰ ਪ ਉਸਨਾਂ ਦੇ ਹੱਥਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ ਕੋ ਅੱਜ ਸਵੇਰੇ तकरीबन ਇਹ 11:00 ਵਜੇ ਦੇ ਕਰੀਬ ਰਿਪੋਰਟ ਪ੍ਰਾਪਤ ਹੋਈ ਸੀ ਕਿ ਮਿਆਂਕ ਮਹਾਜਨ ਦਾ ਇੱਕ ਇੱਥੇ ਦਾ ਸ਼ਹਿਰ ਦਾ ਵਸਨੀਕ ਆ ਜਿਹੜਾ ਕਿ ਫਾਈਨੈਂਸ ਦਾ ਕੰਮ ਕਰਦਾ ਉਹ ਤੇ ਉਹਦੇ ਸਾਥੀ ਦੋ ਜਿਹੜੇ ਕਿ ਵਾਪਸ ਆ ਰਹੇ ਸੁजानਪੁਰ ਇੱਕ ਬੈਂਕ ਤੋਂ ਆਪਣਾ ਕਰੰਟ ਅਕਾਊਂਟ ਖੁਲਾ ਕੇ ਉਹ ਕਰੰਟ ਅਕਾਊਂਟ ਖੁਲਾਉਣ ਦੇ ਵਾਪਸ ਆਉਣਦਿਆਂ ਦੇ ਕੋਲ ਜਿੱਥੋਂ 에ਅਰਫੋਰਸ ਸਟੇਸ਼ਨ ਉਸ ਤੋਂ ਅੱਗੇ ਜਾ ਕੇ ਜਿਹੜਾ ਓਵਰ ਬ੍ਰਿਜ ਆ ਉਹਦੇ ਕੋਲ ਉਹਦੇ ਜਿਹੜੀ ਹੈਗੀ ਆ ਕਿਸੇ ਨੇ ਗੋਲੀ ਮਾਰੀ ਆ ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜਿਹੜਾ ਹੈਗਾ ਜਕਮੀ ਹੋ ਗਿਆ ਤੇ ਇਸ ਵੇਲੇ ਜ਼ੇਰੇ ਇਲਾਜ ਆ ਹਾਲਤ ਉਹਦੀ ਕ੍ਰਿਟੀਕਲ ਹੈਗੀ ਆ ਇਸ ਤੇ ਸਵਿਫਟਲੀ ਪੰਜਾਬ ਪੁਲਿਸ ਨੇ ਹਰੇਕ ਐਂਗਲ ਤੋਂ ਅਸੀਂ ਕੰਮ ਕੀਤਾ ਜਿਹੜੇ ਕਿ ਇਨਵੈਸਟੀਗੇਸ਼ਨ ਦਾ ਇੱਕ ਹਿੱਸਾ ਆ ਹੋਰਾਂ ਐਂਗਲਾਂ ਬਾਰੇ ਮੈਂ ਬਾਅਦ ਵਿੱਚ ਖੁਲਾਸਾ ਕਰ ਸਕਾਂਗਾ ਉਹਦੇ ਵਿੱਚ ਅਸੀਂ ਸਾਰੇ ਤਰ੍ਹਾਂ ਦੇ ਐਂਗਲ ਨੂੰ ਖੰਘਾਲਿਆ ਟੈਕਨੀਕਲ ਸਾਡੀ ਜਿਵੇਂ ਤੁਸੀਂ ਜਾਣਦੇ ਹੋ ਪਠਾਨਕੋਟ ਦੀ ਆਪਣੀ ਟੈਕਨੀਕਲ ਟੀਮ ਸਾਡੀ ਕਾਫੀ ਸਟਰੋਂਗ ਹੈ ਟੈਕਨੀਕਲ ਸੋਰਸਸ ਤੋਂ ਤੇ ਹਿਊਮਨ ਇੰਟੈਲੀਜੈਂਸ ਤੋਂ ਅ ਵੀ ਆਰ ਏਬਲ ਟੂ ਪਿੰਪੁਆਇੰਟ ਦੀ ਕਲਪਰੇਟਸ ਉਹ ਸਸਪੈਕਟ ਜਿਹੜੇ ਹੈਗੇ ਆ ਉਹ ਉਹਨਾਂ ਦੀ ਨਿਸ਼ਾਨਦੇਹੀ ਹੋ ਗਈ ਹੈ ਔਰ ਸਸਪੈਕਟ ਨੂੰ ਅਸੀਂ ਨਾਮਜ਼ਦ ਕਰ ਲਿਆ ਉਹਨਾਂ ਸਸਪੈਕਟਾਂ ਦੇ ਵਿੱਚ ਜਿਹੜੇ ਦੋ ਸਸਪੈਕਟ ਨੇ ਉਹ ਸੰਜੀਵ ਕੁਮਾਰ ਏਲੀਅਸ ਬੰਟੀ ਏਲੀਅਸ ਫੌਜੀ son of ਪ੍ਰੀਤਮ ਸਿੰਘ ਵਾਸੀ ਪਟੋਆ ਪੀਐਸ ਦਿਨਾਨਗਰ ਡਿਸਟ੍ਰਿਕਟ ਅਰਦਾਸਪੁਰ ਔਰ ਇਹਦਾ ਮੋਟਰਸਾਈਕਲ ਇਹਦਾ ਹੈਗਾ ਪੀਬੀ08 ਬੀਕੇ 200 24 ਮਾਫ ਕਰਨਾ ਮੈਂ ਤੁਹਾਨੂੰ ਇਹਦੀ ਡਿਟੇਲ ਬਾਅਦ ਚ ਦੇ ਦਿੰਦਾ ਮੋਟਰਸਾਈਕਲ ਬੜੀ ਪੀਬੀ ਪੀਬੀ06 ਬੀਕੇ 1074 1074 ਨੰਬਰ ਆ ਜਿਹੜਾ ਕਿ ਬਲੈਕ ਕਲਰ ਦਾ ਮੋਟਰਸਾਈਕਲ ਇਹਦੇ ਵਿੱਚ ਯੂਟਿਲਾਈਜ਼ ਕੀਤਾ ਗਿਆ ਦੂਸਰਾ ਜਿਹੜਾ ਇਹਦੇ ਚ ਸਸਪੈਕਟ ਹੈਗਾ ਆ ਜਿਹੜਾ ਕਿ ਉਹਦੇ ਪਿੱਛੇ ਬੈਠਾ ਹੋਇਆ ਸੀਗਾ ਉਹਦਾ ਨਾਮ ਹੈਗਾ ਜਤਿੰਦਰ ਕੁਮਾਰ ਏਲੀਅਸ ਨੱਟੂ ਏਲੀਅਸ ਲੱड्डੂ son of ਕਰਤਾਰ ਸਿੰਘ ਪਿੰਡ ਬਣੀ ਲੋਦੀ ਸੁੰਦਰ ਚੱਕ ਮੋੜ ਥਾਣਾ ਸਜਨਪੁਰ ਇਹਨਾਂ ਦੋਨੇ ਦੋਨੇ ਦੋਨਾ ਦੋਸ਼ੀਆਂ ਦੀ ਜਿਹੜੀ ਹੈਗੀ ਆ ਉਹ ਨਿਸ਼ਾਨਦੇਹੀ ਹੋ ਚੁੱਕੀ ਆ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਨਾਮਜ਼ਦ ਕੇਸ ਦੇ ਵਿੱਚ ਕਰ ਲਿਆ ਗਿਆ ਇਹਨਾਂ ਦੇ ਅੱਗੇ ਜਿਹੜੇ ਇਹਨਾਂ ਦੇ ক্লোਜ਼ ਐਸੋਸੀਏਟ ਆ ਉਹ ਦੋ ਰਾਉਂਡ ਅਪ ਕਰ ਲਏ ਗਏ ਨੇ ਉਹਨਾਂ ਦਾ ਨਾਮ ਦਾ ਹਜੇ ਮੈਂ ਖੁਲਾਸਾ ਨਹੀਂ ਕਰਨਾ ਚਾਹਾਂਗਾ ਕਿਉਂਕਿ ਤਫ਼ਤੀਸ਼ ਜਾਰੀ ਆ ਤਫ਼ਤੀਸ਼ ਨੂੰ ਕੁਝ ਐਂਪਰ ਹੋਣ ਦੀ ਸੰਭਾਵਨਾ ਹੋ ਸਕਦੀ ਆ ਸੋ ਉਹਨਾਂ ਦੋਨਾਂ ਤੋਂ ਅੱਗੇ ਵੀ ਇੱਕ ਅਕਿਊਜ਼ਡ ਹੋਰ ਹੈ ਜਿਹਦੀ ਵੀ ਨਿਸ਼ਾਨਦਈ ਅਸੀਂ ਕਰ ਲਈ ਆ ਉਹਦਾ ਨਾਂ ਦੱਸਣਾ ਮੈਂ ਜਾਇਜ਼ ਨਹੀਂ ਸਮਝूंगा ਹਜੇ ਇਸ ਮੁਕਾਮ ਦੇ ਉੱਤੇ ਸੋ ਇਹ ਲੜੀਦਰ ਲੜੀ ਅੱਗੇ ਤੋਂ ਅੱਗੇ ਅਸੀਂ ਜਿਹੜਾ ਹੈਗਾ ਤਫ਼ਤੀਸ਼ ਕਰ ਰਹੇ ਆ ਸਾਡੀਆਂ ਤਕਰੀਬਨ 10 ਤੋਂ ਵੱਧ ਟੀਮਾਂ ਜਿਦੇ ਚ ਟੈਕਨੀਕਲ ਟੀਮਾਂ ਵੀ ਨੇ ਸਾਡੀਆਂ ਇਨਵੈਸਟੀਗੇਸ਼ਨ ਟੀਮਾਂ ਵੀ ਨੇ ਉਹ ਫੀਲਡ ਵਿੱਚ ਨੇ ਦੋਸੇ ਵਿਅਕਤੀਆਂ ਨੂੰ ਰਾਉਂਡ ਅਪ ਕਰ ਲਿਆ ਹੈਗਾ ਜਿਹੜੇ ਇਹ ਦੋ ਸਸਪੈਕਟ ਨੇ ਹੈਗੇ ਇਹ ਵੀ ਜਲਦੀ ਸਾਡੇ ਰਾਉਂਡ ਅਪ ਹੋ ਜਾਣਗੇ ਸੋ ਜਿਹੜੇ ਕਾਰਨ ਕਾਰਨ ਦਾ ਖੁਲਾਸਾ ਅਸੀਂ ਬਾਅਦ ਵਿੱਚ ਕਰ ਸਕਾਂਗੇ ਜਦੋਂ ਤਫਤੀਸ਼ ਸਾਡੀ ਕਿਸੇ ਕਨਕਲੂਜਨ ਤੇ ਪਹੁੰਚੇਗੀ ਸੋ ਹਾਲ ਦੀ ਘੜੀ ਸਾਡੇ ਵਾਸਤੇ ਜਿਹੜੇ ਇਹ ਸਸਪੈਕਟ ਨੇ ਜਾਂ ਜਿਹੜੇ ਅਸੀਂ ਰਾਉਂਡ ਅਪ ਕੀਤੇ ਇਹਨਾਂ ਦੇ ক্লোਜ਼ ਏਡੀਜ਼ ਐਂਡ ਇਹਨਾਂ ਦੇ ক্লোਜ਼ ਨੈਟਵਰਕ ਤੇ ਜਿਹੜੇ ਕੰਮ ਚਲਾ ਰਹੇ ਸੀਗੇ ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਹੈ ਤਰ ਤਾਰਗੇਟ ਕੀ ਅਜੇ ਤੱਕ ਮੈਂ ਬਹੁਤ ਜ਼ਿਆਦਾ ਖੁਲਾਸਾ ਕਰਨ ਦੇ ਪੋਜੀਸ਼ਨ 'ਚ ਨਹੀਂ ਆ ਕਿ ਉਸ ਤਫਤੀਸ਼ ਤੋਂ ਥੋੜਾ ਅੱਗੇ ਜਾ ਕੇ ਹੋਰ ਨਿਖਾਰ ਆਏਗਾ ਫਿਰ ਸਾਨੂੰ ਗੱਲ ਦੀ ਕਲੈਰਿਟੀ ਹੋ ਜਾਏਗੀ ਸਣਾ ਇਹ ਗੱਲ ਵਿਸ਼ੇਸ਼ ਹੋਏਗੀ ਕਿ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੇ ਅੱਜ ਸ਼ੂਟ ਕੀਤਾ ਉਹ ਦੋਸ਼ੀਆਂ ਨੇ ਪਿਛਲੇ 3 ਦਿਨ ਲਗਾਤਾਰ ਇਹਨਾਂ ਦੀ ਰਕੀ ਕੀਤੀ ਹੈ ਉਹ ਰਕੀ ਵੇ ਸਬੂਤ ਨੇ ਸਾਡੇ ਕੋਲ ਉਹਨਾਂ ਦੀਆਂ ਡੇਟਸ ਹੈਗੀਆਂ ਆ ਜਿਨ੍ਹਾਂ ਡੇਟਸ ਨੂੰ ਔਰ ਕਿੱਥੇ ਕਿੱਥੇ ਰੁੱਕ ਕੇ ਕੀ ਸਹਾਰਾ ਲੈ ਕੇ ਤੇ ਕਿਵੇਂ ਉਹ ਰੈਕੀ ਕੀਤੀ ਆ ਰੈਕੀ ਕਰਨ ਤੋਂ ਬਾਅਦ ਇਹਨਾਂ ਨੇ ਜਿਹੜੀ ਹੈਗੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ